ਲੁਧਿਆਣਾ ਦੇ ਜੋਧੇਵਾਲ ਬੱਸਤੀ ਵਿੱਚ ਹੁਣੇ ਤੇਜ਼ ਰਫ਼ਤਾਰ ਕਾਰਨ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਇੱਕ ਕਾਰ ਬੇਕਾਬੂ ਹੋ ਕੇ ਡਿਵਾਈਡਰ ਨਾਲ ਟਕਰਾਈ ਅਤੇ ਉਲਟ ਕੇ ਸੜਕ ਦੇ ਦੂਜੇ ਪਾਸੇ ਆ ਗਈ, ਜਿੱਥੇ ਉਹ ਸਹੀ ਪਾਸੇ ਆ ਰਹੀ ਇੱਕ ਹੋਰ ਕਾਰ ਨਾਲ ਜਾ ਟਕਰਾਈ। ਟੱਕਰ ਇੰਨੀ ਜ਼ੋਰਦਾਰ ਸੀ ਕਿ ਦੋਵੇਂ ਕਾਰਾਂ ਨੂੰ ਵੱਡਾ ਨੁਕਸਾਨ ਪਹੁੰਚਿਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਮੌਕੇ ਤੇ ਐਂਬੂਲੈਂਸ ਬੁਲਾਈ ਗਈ ਅਤੇ ਸਹੀ ਪਾਸੇ ਤੋਂ ਆ ਰਹੇ ਜ਼ਖਮੀਆਂ ਨੂੰ ਹਸਪਤਾਲ ਭੇਜਿਆ ਗਿਆ। ਹਾਲਾਂਕਿ ਜਿਹੜਾ ਡਿਵਾਈਡਰ ਨਾਲ ਟਕਰਾਉਣ ਵਾਲਾ ਡਰਾਈਵਰ ਸੀ, ਉਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਰੀਰਕ ਚੋਟ ਨਹੀਂ ਲੱਗੀ, ਪਰ ਉਸ ਦੀ ਗੱਡੀ ਦਾ ਬੁਰੀ ਤਰ੍ਹਾਂ ਨੁਕਸਾਨ ਹੋ ਗਿਆ।
ਮੈਂ ਪ੍ਰੈਸ ਤੋਂ ਆ ਜੀ।
ਕੋਈ ਨਹੀਂ, ਪਹਿਲਾਂ
ਪਤਾ ਲੱਗੇ ਗੱਲ, ਮੈਂ ਤੁਹਾਨੂੰ ਕੁਝ ਕਹਿ ਤਾਂ ਨਹੀਂ ਰਿਹਾ ਵੀਰੇ, ਮੈਂ ਤੁਹਾਨੂੰ ਕੋਈ ਪੁੱਛ ਰਿਹਾ।
ਉੱਥੇ ਪਾਣੀ ਇਕੱਠਾ ਹੋਇਆ ਸੀਗਾ।
ਅੱਛਾ ਜੀ।
ਸਕਿੱਡ ਹੋ ਗਈ।
ਅੱਛਾ ਜੀ।
ਸਕਿੱਡ ਹੋ ਕੇ ਡਿਵਾਈਡਰ ਤੋਂ ਵੱਜ ਕੇ ਇੱਧਰ।
ਮਤਲਬ ਅਸੀਂ ਉਧਰੋਂ ਦੀ ਇੱਧਰ ਗੱਡੀ ਆ ਕੇ ਵੱਜੀ ਹੈ। ਅੱਛਾ।
ਠੀਕ ਹੈ ਜੀ, ਪਲੀਜ਼ ਉਹਨਾਂ ਦੀ ਪੱਟੀਆਂ ਪੁੱਟੀਆਂ ਕਰਾ ਦਿਓ।
ਵੀਰੇ, ਐਂਬੂਲੈਂਸ ਆ ਰਹੀ ਹੈ, ਐਂਬੂਲੈਂਸ ਆ ਰਹੀ ਹੈ, ਥੱਲੋਂ ਹੀ ਆ ਰਹੀ ਹੈ, ਐਂਬੂਲੈਂਸ ਆ ਰਹੀ ਹੈ।
ਛਾਤੀ ਦਰਦ ਹੋ ਰਿਹਾ ਹੈ।
ਵੀਰੇ, ਐਂਬੂਲੈਂਸ ਆ ਰਹੀ ਹੈ।
ਭਾਜੀ, ਸਾਰੇ ਇੱਥੇ ਕਹਾਣੀ ਸੁਣਨ ਆ ਰਹੇ ਨੇ, ਕੋਈ ਹੈਲਪ ਨਹੀਂ ਕਰ ਰਿਹਾ।
ਵੀਰੇ, ਟਾਈਮ ਤਾਂ ਲੱਗਦਾ ਹੀ ਐਂਬੂਲੈਂਸ ਆਉਣ ਨੂੰ, ਉਹ ਕਿਹੜਾ ਉੱਡ ਕੇ ਆ ਜਾਏਗੀ?
ਇੰਨੀ ਗੱਲ ਆ, ਸਾਰੇ ਮੇਲਾ ਵੇਖਣਾ, ਤੂੰ ਫੋਨ ਕਰ ਲੈ ਫਿਰ ਐਂਬੂਲੈਂਸ ਨੂੰ।
ਉਹਨਾਂ ਦੀ ਪੱਟੀਆਂ ਤਾਂ ਕਰਾ ਦਿਓ।
ਭਾਜੀ, ਪੱਟੀਆਂ। ਵੀਰੇ, ਐਂਬੂਲੈਂਸ ਆ ਰਹੀ ਹੈ, ਥੱਲੇ ਆ, ਜਾਮ ਵੀ ਲੱਗਿਆ ਹੁੰਦਾ ਹੈ।
ਪੱਟੀਆਂ ਦਾ ਮੇਲਾ ਵੇਖਣ ਤੇ ਕਿਹੜਾ ਮੇਲਾ ਵੇਖਣ ਤੇ ਐਂਬੂਲੈਂਸ
ਐਂਬੂਲੈਂਸ ਜਾਓ। ਵੀਡੀਓ ਹਲੇ ਨਾ ਬਣਾਓ, ਪਹਿਲਾਂ ਕਾਰਵਾਈ ਹੋ ਜਾਓ।
ਪੱਟੀਆਂ ਵਾਲਾ ਕੰਮ। ਐਂਬੂਲੈਂਸ ਨੂੰ ਫੋਨ ਕੀਤਾ ਤਾਂ ਹੀ ਪੁਲਿਸ ਸੱਦੀ ਆਪਾਂ ਫੋਨ ਕਰਕੇ। ਇਹਨਾਂ ਦਾ ਜਿੱਦੇ ਤੂੰ ਸੱਦ ਲੈ ਥਾਣੇ ਜਾ ਕੇ ਬੰਦੇ ਆਪਣੇ।
ਤੁਸੀਂ ਕਿੱਥੋਂ ਆ ਰਹੇ ਸੀ ਬਾਈ?
ਕਹਿੰਦੇ ਮੇਲਾ ਵੇਖਣ।
ਤੈਨੂੰ ਕਿਹਨੇ ਕਿਹਾ ਕੁਝ?